ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਇੱਕ ਹੋਰ ਨਵੀਂ ਪੋਸਟ ਪਾਉਣ ਲੱਗੇ ਆਂ। ਅੱਜ ਪਾਉਣ ਲੱਗੇ ਹਾਂ ਕਿ ਸੱਚੇ ਸੌਦੇ ਅੰਦਰ ਜਾਂ ਪੂਜਯ ਗੁਰੂ ਜੀ ਸਾਨੂੰ ਕਿਹੜੀ ਸਿੱਖਿਆ ਦਿੰਦੇ ਹਨ। ਵੇਖੋ, ਅੱਜ ਤੱਕ ਡੇਰਾ ਸੱਚਾ ਸੌਦਾ ਦੀ ਜਿਹੜੀ ਸਾਧ ਸੰਗਤ ਹੈ ਜਾਂ ਡੇਰਾ ਸੱਚਾ ਸੌਦਾ ਦੀ ਜਿਹੜੇ ਪ੍ਰੇਮੀ ਹੈ, ਅੱਜ ਤੱਕ ਕਿਤੇ ਪੁਲਿਸ ਨਾਲ ਬਹਿਸ ਕਰਦੇ ਵੇਖੇ ਹੈ? ਜਦੋਂ ਵੀ ਕਿਤੇ ਪੁਲਿਸ ਉਹਨਾਂ ਨੂੰ ਰੋਕਦੀ ਹੈ, ਗੁਰੂ ਜੀ ਦੇ ਵਚਨ ਹੈ ਵੀ ਕਾਨੂੰਨ ਦੇ ਰਾਖਿਆਂ ਦਾ ਪੂਰਾ ਮਾਣ ਸਨਮਾਨ ਕਰਨਾ ਹੈ। ਵੀ ਇੱਕ ਤਾਂ ਤੁਹਾਡੀਆਂ ਗੱਡੀਆਂ ਦੇ ਕਾਗਜ਼ ਪੱਤਰ ਕਲੀਅਰ ਹੋਣੇ ਚਾਹੀਦੇ ਆ, ਤੁਹਾਡੇ ਮੋਟਰਸਾਈਕਲਾਂ ਦੇ ਕਾਗਜ਼ ਪੱਤਰ ਕਲੀਅਰ ਹੋਣੇ ਚਾਹੀਦੇ ਆ। ਇਹ ਜਾਣੀ ਕਿ ਸਾਡੇ ਗੁਰੂ ਜੀ ਦੀ ਸਿੱਖਿਆ ਹੈ ਵੀ ਜਿੱਥੇ ਵੀ ਕੋਈ ਮੁਲਾਜ਼ਮ ਡਿਊਟੀ ਤੇ ਖੜਾ ਹੈ, ਚਾਹੇ ਉਹ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਹੈ, ਕਿਸੇ ਵੀ ਮਹਿਕਮੇ ਦੇ ਵਿੱਚ ਹੈ, ਜਦੋਂ ਤੁਸੀਂ ਜਾਣਾ ਹੈ ਉਹਦੇ ਨਾਲ ਅਦਬ ਸਤਿਕਾਰ ਦੇ ਨਾਲ ਗੱਲਬਾਤ ਕਰਨੀ ਹੈ, ਕਿਉਂਕਿ ਉਹ ਵੀ ਇੱਕ ਸਾਡੇ ਦੇਸ਼ ਦਾ ਰਾਖਾ ਹੈ, ਕਾਨੂੰਨ ਦੇ ਵਿੱਚ ਉਹਦੀ ਡਿਊਟੀ ਹੈ, ਉਹ ਵੀ ਇੱਕ ਸਾਡਾ ਮਤਲਬ ਵੀ ਇੱਕ ਕਾਨੂੰਨ ਦੇ ਮੁਤਾਬਕ ਖੜਾ ਹੈ, ਉਹਦਾ ਵੀ ਫਰਜ਼ ਹੈ ਤੇ ਆਪਣਾ ਵੀ ਫਰਜ਼ ਬਣਦਾ ਉਹਦਾ ਅਦਬ ਸਤਿਕਾਰ ਕਰਨਾ। ਪਰ ਜਿਹੜਾ ਪੂਰਾ ਪੱਕਾ ਪ੍ਰੇਮੀ ਹੈ, ਜਿਹੜਾ ਸਾਡੇ ਗੁਰੂ ਦੇ ਹੁਕਮ ਮੰਨਣ ਵਾਲਾ ਹੈ, ਜਦੋਂ ਵੀ ਕਿਤੇ ਨਾਕੇ ਤੇ ਉਹਨਾਂ ਨੂੰ ਪੁਲਿਸ ਰੋਕਦੀ ਹੈ ਤਾਂ ਬੜੇ ਪਿਆਰ ਸਤਿਕਾਰ ਦੇ ਨਾਲ ਉਹ ਗੱਲਬਾਤ ਕਰਦੇ ਆ। ਅੱਜ ਤੱਕ ਜਿਹੜਾ ਪੱਕਾ ਪ੍ਰੇਮੀ ਆ, ਪੂਰਾ ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਦੇ ਹੁਕਮ ਮੰਨਣ ਵਾਲਾ ਹੈ, ਉਹ ਕਿਤੇ ਪੁਲਿਸ ਨਾਲ ਬਹਿਸ ਕਰਦਾ ਨਹੀਂ ਤੁਹਾਨੂੰ ਮਿਲੂਗਾ। ਠੀਕ ਆ, ਕੋਈ ਡੇਰੇ ਸੱਚੇ ਸੌਦੇ ਵਿੱਚ ਕੇਰਾਂ ਜਾ ਵੜਿਆ, ਮੁੜ ਕੇ ਜਾਂਦਾ ਨਹੀਂ, ਉਹ ਆਪਣੇ ਆਪ ਦੇ ਪ੍ਰੇਮੀ ਦਾ ਠੱਪਾ ਲਾਈ ਬੈਠਾ, ਉਹ ਗੱਲ ਵੱਖਰੀ ਹੈ। ਪਰ ਜਿਹੜੇ ਸਾਡੇ ਗੁਰੂ ਦੇ ਵਚਨ ਹੈ ਵੀ ਭਾਈ ਜਿਹੜੇ ਤੁਹਾਡੇ ਕਾਗਜ਼ ਪੱਤਰ ਉਹ ਕਲੀਅਰ ਹੋਣੇ ਚਾਹੀਦੇ ਆ, ਜੇ ਕਿਤੇ ਤੁਹਾਨੂੰ ਪੁਲਿਸ ਡਿਪਾਰਟਮੈਂਟ ਰੋਕਦੀ ਆ, ਨਾਕਾ ਵਗੈਰਾ ਲੱਗਿਆ, ਰੁਕੋ ਤੇ ਬੜੇ ਪਿਆਰ ਸਤਿਕਾਰ ਦੇ ਨਾਲ ਮਤਲਬ ਵੀ ਉਹਨਾਂ ਦੀ ਜਿਹੜੀ ਡਿਊਟੀ ਹੈ ਉਹਨਾਂ ਦਾ ਸਾਥ ਦਿਓ। ਤਾਂ ਇਹ ਸਾਡੇ ਗੁਰੂ ਜੀ ਦੇ ਵਚਨ ਹੈ ਵੀ ਕਿਤੇ ਨਾਕਾ ਲੱਗਿਆ, ਗੱਡੀ ਨੂੰ ਰੋਕੋ, ਜੋ ਤੁਹਾਨੂੰ ਉਹ ਪੁੱਛ ਪੜਤਾਲ ਕਰਦੇ ਆ ਉਹਨਾਂ ਦਾ ਸਾਥ ਦਿਓ। ਜਾਣੀ ਕਿ ਸਾਡੇ ਗੁਰੂ ਜੀ ਇਹੀ ਸਮਝਾਉਂਦੇ ਆ ਵੀ ਭਾਈ ਕਾਨੂੰਨ ਦੇ ਨਾਲ ਜਾਣਾ ਹੈ, ਕਾਨੂੰਨ ਦੇ ਨਾਲ ਕਾਨੂੰਨ ਦਾ ਸਾਥ ਦੇਣਾ, ਇਹ ਸਾਡੇ ਗੁਰੂ ਜੀ ਦੇ ਵਚਨ ਹੈ। ਪਰ ਸਾਨੂੰ ਫਖਰ ਹੈ ਵੀ ਜਿਹੜੇ ਡੇਰਾ ਸੱਚਾ ਸੌਦਾ ਦੇ ਪ੍ਰੇਮੀ, ਸਹੀ ਪ੍ਰੇਮੀ ਹੈ, ਜਿਹੜੇ ਮੰਨਣ ਵਾਲੇ, ਹੁਕਮ ਮੰਨਣ ਵਾਲੇ ਜਾਂ ਵਚਨ ਮੰਨਣ ਵਾਲੇ ਪ੍ਰੇਮੀ ਹੈ, ਉਹ ਕਦੇ ਪੁਲਿਸ ਦੇ ਨਾਲ ਬਹਿਸ ਕਰਦੇ ਨਹੀਂ ਨਜ਼ਰ ਆਉਣਗੇ ਤੁਹਾਨੂੰ, ਸਵਾਲ ਹੀ ਪੈਦਾ ਨਹੀਂ ਹੋ ਸਕਦਾ। ਸਾਨੂੰ ਹਰ ਮਹਿਕਮੇ ਦਾ ਅਦਬ ਸਤਿਕਾਰ ਸਿਖਾਇਆ ਸਾਡੇ ਗੁਰੂ ਨੇ, ਪੁਲਿਸ ਡਿਪਾਰਟਮੈਂਟ ਦਾ ਸਾਨੂੰ ਅਦਬ ਸਤਿਕਾਰ ਸਿਖਾਇਆ ਹੈ। ਤੇ ਲੋਕ ਇੱਥੇ ਵੇਖ ਲਓ ਨਾਕਿਆਂ ਦੇ ਉੱਤੇ ਪੁਲਿਸ ਨਾਲ ਕੀ ਜ਼ਬਰਦਸਤੀਆਂ ਕਰਦੇ ਆ, ਕੀ ਪੁਲਿਸ ਨਾਲ ਬਹਿਸਬਾਜ਼ੀਆਂ ਕਰਦੇ ਆ, ਕੀ ਪੁਲਿਸ ਦੇ ਨਾਲ ਜਾਣੀ ਕਿ ਵਿਹਾਰ ਕਿੰਨਾ ਮਾੜਾ ਕਰਦੇ ਆ। ਪਰ ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ ਕਿ ਹਰ ਕਾਨੂੰਨ ਦੇ ਰਾਖੇ ਦਾ ਆਪਾਂ ਮਾਣ ਸਨਮਾਨ ਕਰਨਾ, ਉਹ ਵੀ ਸਾਡੇ ਦੇਸ਼ ਦਾ ਰਾਖਾ ਹੈ, ਸਾਡੇ ਦੇਸ਼ ਦੇ ਕਾਨੂੰਨ ਵਿਵਸਥਾ ਦੇ ਨਾਲ ਉਹਦੀ ਡਿਊਟੀ ਆ, ਕਾਨੂੰਨ ਵਿਵਸਥਾ ਦਾ ਉਹ ਰਾਖਾ ਹੈ, ਤਾਂ ਤੁਸੀਂ ਵੀ ਉਹਦਾ ਸਾਥ ਦੇਣਾ ਹੈ, ਹਰ ਮੁਲਾਜ਼ਮ ਦਾ ਸਾਥ ਦੇਣਾ ਹੈ, ਉਹਦੀ ਵੀ ਡਿਊਟੀ ਹੈ ਤੇ ਤੁਹਾਡਾ ਫਰਜ਼ ਬਣਦਾ ਉਹਦਾ ਸਾਥ ਦੇਣਾ। ਹੁਣ ਕਰੋਨਾ ਦੇ ਮੌਕੇ ਪੁਲਿਸ ਨੇ ਤੇ ਡਾਕਟਰਾਂ ਨੇ ਤੇ ਉਦੋਂ ਬਾਅਦ ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਨੇ ਬਚਨ ਕੀਤੇ, ਭਾਈ ਪੁਲਿਸ ਨੂੰ ਤੇ ਪੁਲਿਸ ਦੀ ਸੇਵਾ ਦਾ ਸਲੂਟ ਕਰੋ, ਨਾਲੇ ਉਹਨਾਂ ਨੂੰ ਫਲ ਫਲੂਟ ਦਿੱਤੇ, ਗੁਰੂ ਜੀ ਨੇ ਬਚਨ ਕੀਤੇ, ਡਾਕਟਰਾਂ ਨੂੰ ਜਾ ਕੇ ਫਲ ਫਲੂਟ ਦਿੱਤੇ, ਉਹਨਾਂ ਦੀ ਸੇਵਾ ਨੂੰ ਸਲੂਟ ਕਰਾਇਆ।
ਡੇਰਾ ਸੱਚਾ ਸੌਦਾ ਦੇ ਪੂਜੇ ਗੁਰੂ ਜੀ ਦੇ ਬਚਨਾਂ ਦੇ ਅਨੁਸਾਰ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੇ ਜਾ ਕੇ ਪੁਲਿਸ ਦੀ ਉਸ ਸਮੇਂ ਕਰੋਨਾ ਦੇ ਮੌਕੇ ਜਿਹੜੀ ਪੁਲਿਸ ਨੇ ਸੇਵਾ ਕਰੀ, ਡਾਕਟਰਾਂ ਨੇ ਸੇਵਾ ਕਰੀ, ਤਾਂ ਜਾ ਕੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੇ ਆਪਣੇ ਗੁਰੂ ਦਾ ਬਚਨ ਮੰਨਦੇ ਹੋਏ ਪੁਲਿਸ ਨੂੰ ਜਾ ਕੇ ਸਲੂਟ ਕੀਤਾ, ਪੁਲਿਸ ਦੀ ਸੇਵਾ ਨੂੰ ਸਲੂਟ ਕੀਤਾ, ਡਾਕਟਰਾਂ ਦੀ ਸੇਵਾ ਨੂੰ ਸਲੂਟ ਕੀਤਾ, ਸਿਹਤ ਮਹਿਕਮੇ ਦੀ ਸੇਵਾ ਨੂੰ ਸਲੂਟ ਕੀਤਾ। ਇਹ ਸਿਖਾਇਆ ਸਾਡੇ ਗੁਰੂ ਨੇ, ਇਹ ਸਿੱਖਿਆ ਦਿੱਤੀ ਜਾਂਦੀ ਹੈ ਡੇਰਾ ਸੱਚਾ ਸੌਦਾ ਸਰਸਾ ਦੇ ਵਿੱਚ। ਇਹ ਆ ਸਾਡੇ ਗੁਰੂ ਦੇ ਬਚਨ। ਸਾਨੂੰ ਫਖਰ ਹੈ ਸਾਡੇ ਸਤਿਗੁਰ ਦੀ ਸਿੱਖਿਆ ਤੇ, ਸਾਨੂੰ ਮਾਣ ਹੈ ਸਾਡੇ ਸਤਿਗੁਰ ਦੀ ਸਿੱਖਿਆ ਤੇ ਕਿ ਜਿਹੜਾ ਬਚਨ ਮੰਨਣ ਵਾਲਾ ਹੈ। ਵੇਖੋ, ਪੁਲਿਸ ਨੂੰ ਅੱਜ ਤੱਕ ਕਿਸੇ ਨੇ ਸਲੂਟ ਕੀਤਾ ਆਮ ਲੋਕਾਂ ਨੇ? ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੇ ਕਰੋਨਾ ਦੇ ਮੌਕੇ ਕੀਤੀ ਗਈ ਸੇਵਾ ਨੂੰ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੇ ਆਪਣੇ ਗੁਰੂ ਦੇ ਬਚਨਾਂ ਤੇ ਫੁੱਲ ਚੜਾਉਂਦੇ ਹੋਏ ਪੁਲਿਸ ਦੀ ਸੇਵਾ ਨੂੰ ਸਲੂਟ ਕੀਤਾ। ਅਸੀਂ ਸਲੂਟ ਕਰਦੇ ਹਾਂ ਸਾਡੇ ਸਤਿਗੁਰ ਨੂੰ ਕਿ ਜਿਹਨੇ ਸਾਡੇ ਅੰਦਰ ਐਸੇ ਜਜ਼ਬੇ ਭਰੇ। ਲੋਕਾਂ ਦੇ ਅੰਦਰ ਪੁਲਿਸ ਪ੍ਰਤੀ ਕਿੰਨੀ ਨਫ਼ਰਤ ਹੈ ਤੇ ਸਾਡੇ ਸਤਿਗੁਰ ਨੇ ਸਲੂਟ ਕਰਾਇਆ ਵੀ ਜਾ ਕੇ ਭਾਈ ਉਹਨਾਂ ਦੀ ਸੇਵਾ ਨੂੰ, ਡਾਕਟਰ ਸਾਹਿਬਾਨਾਂ ਦੀ ਸੇਵਾ ਨੂੰ ਸਲੂਟ ਕਰੋ। ਇਹ ਸਿਖਾਇਆ ਸਾਡੇ ਸਤਿਗੁਰ ਨੇ, ਇਹ ਸਿੱਖਿਆ ਦਿੱਤੀ ਜਾਂਦੀ ਹੈ ਡੇਰਾ ਸੱਚਾ ਸੌਦਾ ਦੇ ਪੂਜੇ ਗੁਰੂ ਜੀ ਦੀ ਵੱਲ ਗੁਰੂ ਜੀ ਵੱਲੋਂ ਸਾਨੂੰ ਇਹ ਸਿੱਖਿਆ ਪੂਰੇ ਗੁਰੂ ਜੀ ਸਾਨੂੰ ਕਿ ਇਹੀ ਗੁਰੂ ਜੀ ਸਾਨੂੰ ਸਮਝਾਉਂਦੇ ਆ ਵੀ ਭਾਈ ਜਿਹੜੇ ਵੀ ਕੋਈ ਮੁਲਾਜ਼ਮ ਆ ਉਹਨਾਂ ਦਾ ਬਣਦਾ ਹੋਇਆ ਮਾਣ ਸਨਮਾਨ ਤੁਸੀਂ ਕਰਨਾ ਹੈ, ਤਾਂ ਉਹਨਾਂ ਦੇ ਕਾਨੂੰਨ ਦੇ ਅੰਦਰ ਚੱਲਣਾ। ਇਹ ਸਾਡੇ ਗੁਰੂ ਜੀ ਸਾਨੂੰ ਸਿੱਖਿਆ ਦਿੰਦੇ ਹਨ ਤੇ ਫਿਰ ਕਰਕੇ ਵੀ ਦਿਖਾਇਆ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੇ ਸਲੂਟ ਕੀਤਾ। ਫਿਰ ਡਾਕਟਰ ਸਾਹਿਬਾਨਾਂ ਦੀ ਸੇਵਾ ਨੂੰ ਤੇ ਪੁਲਿਸ ਦੀ ਸੇਵਾ ਨੂੰ ਸਲੂਟ ਕੀਤਾ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੇ ਆਪਣੇ ਗੁਰੂ ਦੇ ਬਚਨਾਂ ਤੇ ਫੁੱਲ ਚੜਾਉਂਦੇ ਹੋਏ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਅਸੀਂ ਮਾਫੀ ਚਾਹੁੰਦੇ ਹਾਂ ਕਿ ਉਹ ਸਾਡੀ ਅਨਪੜ੍ਹ ਬਾਡੀ ਹੈ, ਕੈਮਰੇ ਮੂਹਰੇ ਬੋਲਦੇ ਆ ਭਾਈ, ਕਈ ਵਾਰੀ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਜਾਂਦਾ ਹੈ ਤਾਂ ਸਾਨੂੰ ਮਾਫ ਕਰਨਾ ਹੈ। ਤਾਂ ਵੱਧ ਤੋਂ ਵੱਧ ਇਸ ਚੈਨਲ ਦੇ ਨਾਲ ਜੁੜਨਾ। ਅਸੀਂ ਤਾਂ ਲੋਕਾਂ ਨੂੰ ਦੇਸ਼ ਪ੍ਰਤੀ, ਦੇਸ਼ ਦੀਆਂ ਕਾਨੂੰਨ ਸੰਵਿਧਾਨਾਂ ਪ੍ਰਤੀ ਜੋ ਸਾਨੂੰ ਸਾਡੇ ਸਤਿਗੁਰ ਨੇ ਸਿੱਖਿਆ ਦਿੱਤੀ ਹੈ, ਤਾਂ ਅਨਪੜ੍ਹ ਬਾਡੀ ਹੈ ਤੁਹਾਡੇ ਸਾਹਮਣੇ ਹੈ। ਅਸੀਂ ਤਾਂ ਚਾਹੁੰਦੇ ਹਾਂ ਕਿ ਹਰ ਕੋਈ ਇਨਸਾਨ ਆਪਣੇ ਆਪਣੇ ਧਰਮਾਂ ਵਿੱਚ ਰਹਿੰਦਾ ਹੋਇਆ ਕਾਨੂੰਨ ਦਾ ਮਾਣ ਸਨਮਾਨ ਕਰੇ, ਹਰ ਇੱਕ ਡਿਊਟੀ ਵਾਲਿਆਂ ਦਾ ਮਾਣ ਸਨਮਾਨ ਕਰੇ ਤੇ ਆਪਾਂ ਪੰਜਾਬ ਨੂੰ ਤੇ ਪੰਜਾਬ ਦੀ ਤਰੱਕੀ ਦੇ ਲਈ ਬਿਹਤਰ ਬਣ ਸਕੀਏ, ਪੰਜਾਬ ਦੀ ਹੋਰ ਤਰੱਕੀ ਕਰ ਸਕੀਏ। ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ ਮਾਫੀ ਚਾਹੁੰਦੇ ਹਾਂ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।